ਜਿਵੇਂ ਸੋਚ ਕੇ ਚੱਲੇ ਸੀ ਕਿ ਇੰਨਾ ਕੁ ਹੋ ਜਾਊਗਾ ਨਾ, ਇੰਨਾ ਕੁ ਰਿਸਪੌਂਸ ਮਿਲ ਜੂਗਾ ਇਸ ਗੀਤ ਦਾ, ਬਟ ਉਸ ਤੋਂ ਬਹੁਤ ਜ਼ਿਆਦਾ ਵੱਧ ਮਿਲਿਆ ਜੀ, ਬਹੁਤ ਜ਼ਿਆਦਾ।
ਕੁੰਡੀ ਮੁੱਛ ਰੱਖਦੇ ਆ ਖੜੀ ਕਰਕੇ, ਮੈਂ ਕਿਹਾ ਪੂਰਾ ਏ ਸ਼ੌਕੀਨ ਸਾਡਾ jatt mehakma.
Thank you ਜੀ, ਸ਼ੁਕਰੀਆ, ਮਿਹਰਬਾਨੀ, ਤੁਸੀਂ jatt mehakma ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ।
ਕੁੰਡੀ ਮੁੱਛ ਰੱਖਦੇ,
ਕੱਲ੍ਹ ਨੂੰ ਲਾਈਵ ਗਾਉਣਾ ਆ, ਤੁਸੀਂ ਉੱਥੇ ਜਾ ਕੇ ਤੁਹਾਡੇ ਕੋਲ ਗਾ ਹੀ ਨਹੀਂ ਹੋਣਾ ਤਾਂ ਫਿਰ ਫਾਇਦਾ ਕੀ, ਫਿਰ ਬੇਇੱਜ਼ਤੀ ਹੁੰਦੀ ਹੈ ਨਾ।
ਕੁੰਡੀ ਮੁੱਛ ਰੱਖਦੇ ਆ ਖੜੀ ਕਰਕੇ, ਮੈਂ ਕਿਹਾ ਪੂਰਾ ਏ ਸ਼ੌਕੀਨ।
ਜੇ ਤੁਸੀਂ ਡਿਫਰੈਂਟ ਕਰੋਗੇ, ਵੱਖਰਾ ਕਰੋਗੇ, ਤਾਂ ਹੀ ਤੁਹਾਡੀ ਪਛਾਣ ਹੋਣੀ ਹੈ ਨਾ।
ਯਾਰੀ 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 ਯਾਰੀ, ਉਹ ਜੱਟੀਏ ਨਾ ਕਰ ਨਖਰੇ,
80% 85% ਹੈ ਨਾ ਜੱਟਵਾਦ ਤੇ ਜ਼ਿਆਦਾ ਗਾਣੇ ਆਉਂਦੇ ਆ।
ਯਾ
ਪੂਰਾ ਏ ਸ਼ੌਕੀਨ ਸਾਡਾ jatt mehakma.
ਪੰਜਾਬੀ ਗਾਇਕੀ 'ਚ ਰੋਜ਼ ਕਈ ਨੌਜਵਾਨ ਟਰਾਈਆਂ ਮਾਰਦੇ ਨੇ, ਪਰ ਹਰ ਕਿਸੇ ਦਾ ਜਿਹੜਾ ਮਹਿਕਮਾ ਹੈ ਉਹ ਹਿੱਟ ਨਹੀਂ ਹੁੰਦਾ।
ਅੱਖਾਂ ਦੀਆਂ ਕਿੱਥੇ ਜੱਟ ਸਹਿਣ ਘੂਰੀਆਂ, ਜਿੱਦੀ ਐ ਮੰਡੀਰ ਪਾ ਕੇ ਛੱਡੇ ਪੂਰੀਆਂ।
ABP Sanjha 'ਚ ਤੁਹਾਡਾ ਸਵਾਗਤ ਹੈ।
Thank you ਜੀ, ਬਹੁਤ ਬਹੁਤ ਮਿਹਰਬਾਨੀ। ABP Sanjha ਨੂੰ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਜੀ।
ਸੋ ਮਹਿਕਮੇ ਬਾਰੇ ਦੱਸੋ ਪਹਿਲਾਂ ਤਾਂ।
ਜੀ, ਮਹਿਕਮਾ ਬੜਾ ਵਧੀਆ ਰਿਹਾ ਜੀ, jatt mehakma ਦਾ ਐਕਸਪੀਰੀਅੰਸ।
ਹੂੰ ਹੂੰ
ਜਦੋਂ ਜਿਵੇਂ ਸੋਚ ਕੇ ਚੱਲੇ ਸੀ ਕਿ ਇੰਨਾ ਕੁ ਹੋ ਜਾਊਗਾ ਨਾ, ਇੰਨਾ ਕੁ ਰਿਸਪੌਂਸ ਮਿਲ ਜੂਗਾ ਇਸ ਗੀਤ ਦਾ, ਬਟ ਉਸ ਤੋਂ ਬਹੁਤ ਜ਼ਿਆਦਾ ਵੱਧ ਮਿਲਿਆ ਜੀ, ਬਹੁਤ ਜ਼ਿਆਦਾ ਸੰਤੁਸ਼ਟ ਹਾਂ ਜੀ, ਬਹੁਤ ਜ਼ਿਆਦਾ। ਹਾਂਜੀ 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 ਹਾਂਜੀ, thank you ਜੀ, ਸ਼ੁਕਰੀਆ, ਮਿਹਰਬਾਨੀ, ਤੁਸੀਂ jatt mehakma ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਨਵੇਂ ਗੀਤ ਆਉਣ ਵਾਲੇ ਨੇ, ਉਹਨਾਂ ਨੂੰ ਵੀ ਤੁਸੀਂ ਪਿਆਰ ਦੇਣਾ ਹੈ।
ਸੰਤੁਸ਼ਟ ਹੋ, all thanks to your fans, ਹੈ ਨਾ? ਅੱਛਾ ਠੀਕ ਹੈ, ਜੇ ਇਸ ਗਾਣੇ ਦੀ ਗੱਲ ਕਰੀਏ, ਹੈ ਨਾ, jatt mehakma ਇੱਕ ਯੂਨੀਕ ਜਿਹਾ ਵਰਡ ਹੈ।
ਜੀ। ਹਾਂਜੀ ਹਾਂਜੀ ਹਾਂਜੀ
ਤੁਸੀਂ ਇਹ ਕਨਸੈਪਟ ਕਿੱਥੋਂ ਆਇਆ ਤੇ ਫਿਰ ਵੀਡੀਓ ਸ਼ੂਟ ਦਾ ਕਨਸੈਪਟ ਤੇ ਮਿਊਜ਼ਿਕ ਕਿੱਦਾਂ ਕਰਨਾ ਹੈ, ਕਿਵੇਂ ਯੂਥ ਨੂੰ ਅਪੀਲ ਕਰਨਾ ਹੈ, ਉਹ ਸਾਰੀ ਜਿਹੜਾ ਸਫ਼ਰ ਸੀ ਉਸ ਬਾਰੇ ਕੁਝ ਸਾਡੇ ਨਾਲ ਸ਼ੇਅਰ ਕਰੋ।
ਜੀ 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 ਹਾਂਜੀ। ਐਕਚੁਅਲੀ ਜਿਹੜਾ jatt mehakma ਵਰਡ ਹੈਗਾ ਨਾ, ਉਹ ਬੜਾ ਨਵਾਂ ਸੀ, ਹਨਾ।
ਹੂੰ
ਆਪਾਂ ਹੋਰ ਗੀਤ ਸੁਣਦੇ ਆ, ਉਹਨਾਂ ਦੇ ਵਿੱਚ ਜੱਟਾਂ ਦੀ ਗੱਲ ਤਾਂ ਆਉਂਦੀ ਹੈ, ਬਟ ਜੱਟ ਮਹਿਕਮੇ ਦੀ ਹਜੇ ਤੱਕ ਜਿਹੜਾ ਉਹ ਵਰਡ ਸੀ ਯੂਜ਼ ਨਹੀਂ ਸੀ ਕੀਤਾ ਕਿਸੇ ਨੇ, ਹਨਾ।
ਹੂੰ ਹੂੰ
ਤੇ ਜਦੋਂ ਇਹ ਗੀਤ ਲਿਖਿਆ ਜੀ, ਪ੍ਰੀਤ ਹੈ ਮੇਰਾ ਭਰਾ, ਠੀਕ ਹੈ ਜੀ, ਤੇ ਉਹਨਾਂ ਨੇ ਮੈਨੂੰ ਭੇਜਿਆ, ਕਹਿੰਦੇ ਵੀ ਇੱਕ ਆਹ ਗੀਤ ਹੈ। ਜਦੋਂ ਮੈਨੂੰ ਗੀਤ ਮੈਂ ਸੁਣਿਆ ਤਾਂ ਮੈਨੂੰ ਲੱਗਿਆ ਯਾਰ ਬਹੁਤ ਵਧੀਆ ਚੀਜ਼ ਹੈ ਨਾ। ਉਹ ਉਦੋਂ ਜਿਹੜੀ ਕੰਪੋਜੀਸ਼ਨ ਸੀ ਥੋੜ੍ਹੀ ਹੋਰ ਤਰ੍ਹਾਂ ਬਣੀ ਹੋਈ ਸੀ। ਤੇ ਫਿਰ ਅਸੀਂ ਬੈਠੇ, ਸਾਡੀ ਟੀਮ ਸਾਰੀ ਬੈਠੀ ਜੀ, ਫਿਰ ਅਸੀਂ ਇਹਨੂੰ ਕੰਪੋਜ਼ ਕੀਤਾ ਆਪਣੇ ਤਰੀਕੇ ਨਾਲ, ਹਨਾ। ਤੇ ਫਿਰ ਸੋਚਿਆ ਕਿ ਮਿਊਜ਼ਿਕ ਹੁਣ ਇਹਦਾ ਕਿਸ ਤੋਂ ਕਰਾਈਏ ਨਾ। ਫਿਰ ਮਿਊਜ਼ਿਕ ਕੀਤਾ ਜੀ ਗੈਗ ਸਟੂਡੀਓ, ਗਗਨਵੀਰ ਮੇਰਾ, ਉਹਨਾਂ ਨੇ ਮਿਊਜ਼ਿਕ ਕੀਤਾ ਜੀ, ਤੇ ਮਿਊਜ਼ਿਕ ਬਹੁਤ ਸੋਹਣਾ ਉਹਨਾਂ ਨੇ ਕੀਤਾ। ਤੇ ਇਸ ਤਰ੍ਹਾਂ ਹੌਲੀ ਹੌਲੀ ਬਣਦਾ ਬਣਦਾ ਜਦੋਂ ਫਿਰ ਆਡੀਓ ਟਰੈਕ ਪੂਰਾ ਤਿਆਰ ਹੋ ਗਿਆ, ਫਿਰ ਵੀਡੀਓ ਦੀ ਗੱਲ ਆਉਂਦੀ ਕਿ ਵੀਡੀਓ ਹੁਣ ਕਿਵੇਂ ਕੀਤਾ ਜਾਵੇ। ਵੀਡੀਓ ਦੇ ਲਈ ਮੇਰਾ ਬੈਚਮੇਟ ਹੀ ਹੈ ਜੀ ਯੂਨੀਵਰਸਿਟੀ ਤੋਂ, ਹਰਪ੍ਰੀਤ ਪੀਤਾ।
ਓਕੇ।
ਸੋ ਉਹਨਾਂ ਨਾਲ ਅਸੀਂ ਸਾਰਾ ਡਿਸਕਸ ਕੀਤਾ ਕਿ ਯਾਰ jatt mehakma ਗੀਤ ਜਦੋਂ ਆਡੀਓ ਸੁਣਾਇਆ, ਉਹ ਕਹਿੰਦਾ ਆਡੀਓ ਬਹੁਤ ਸੋਹਣਾ ਆ, ਵੀ ਵਧੀਆ ਬਣੂਗਾ ਇਹਦਾ ਕਨਸੈਪਟ।
ਹੂੰ ਹੂੰ
ਚਲੋ ਅਸੀਂ ਬੈਠੇ 2-4 ਦਿਨ, ਹਨਾ, ਗੱਲਾਂ ਬਾਤਾਂ ਹੋਈਆਂ, ਸਾਰਾ ਕੁਝ ਡਿਸਾਈਡ ਹੋਇਆ ਕਿ ਇਦਾਂ ਹੋਣਾ ਆ।
ਹੂੰ ਹੂੰ
ਤੇ ਅਲਟੀਮੇਟਲੀ ਫਿਰ ਤੁਸੀਂ ਵੀਡੀਓ ਦੇਖੀ, ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਊਗੀ ਵੀਡੀਓ।
ਕੁੰਡੀ ਮੁੱਛ ਰੱਖਦੇ ਆ ਖੜੀ ਕੇ ਮੈਂ ਕਿਹਾ ਪੂਰਾ ਏ ਸ਼ੌਕੀਨ ਸਾਡਾ jatt mehakma.
ਇਹ ਜਿਹੜਾ ਸਿੰਗਿੰਗ ਦਾ ਕੀੜਾ ਸੀ, ਇਹ ਕਦੋਂ ਸ਼ੁਰੂ ਹੋਇਆ?
ਜੀ।
ਸਕੂਲ ਤੋਂ ਸ਼ੁਰੂ ਹੋਇਆ ਜਾਂ ਉਸ ਤੋਂ ਬਾਅਦ ਕਾਲਜ ਤੋਂ ਸ਼ੁਰੂ ਹੋਇਆ, ਕਦੋਂ ਸ਼ੁਰੂ ਹੋਇਆ?
ਵੈਸੇ ਕਈ ਲੋਕ ਤਾਂ ਨਾ ਝੂਠ ਮਾਰ ਦਿੰਦੇ ਆ ਕਿ ਯਾਰ ਅਸੀਂ ਸ਼ੁਰੂ ਤੋਂ ਹੀ ਗਾਉਂਦੇ ਸੀ ਨਾ, ਹਨਾ, ਇਦਾਂ ਹੀ ਕਹਿੰਦੇ ਆ, ਬਟ ਮੈਂ ਤੁਹਾਨੂੰ ਰੀਅਲ 'ਚ ਕਹਿੰਦਾ ਆ ਕਿ ਮੈਂ ਉਵੇਂ ਨਹੀਂ ਸੀ ਗਾਉਂਦਾ।
ਹਾਂ, ਸਾਰੇ ਇਹੀ ਕਹਿੰਦੇ ਨੇ।
ਜਿਵੇਂ ਸਕੂਲ ਦੇ ਵਿੱਚ ਫੰਕਸ਼ਨਸ ਹੁੰਦੇ ਆ ਨਾ, ਜਿੱਦਾਂ ਸੈਚਰਡੇ ਹੁੰਦਾ ਹੈ ਨਾ, ਹਾਫ ਡੇ, ਅੱਧੀ ਛੁੱਟੀ ਸਾਰੀ ਜਿਹਨੂੰ ਪੰਜਾਬੀ 'ਚ ਕਹਿੰਦੇ ਆ ਨਾ, ਤਾਂ ਉਹਦੇ ਵਿੱਚ ਫਿਰ ਮੈਨੂੰ ਟੀਚਰਸ ਨੇ ਖੜਾ ਕਰ ਦੇਣਾ ਕਿ ਯਾਰ ਤੂੰ ਗਾ, ਹਨਾ।
ਹੂੰ
ਮੈਨੂੰ ਨਹੀਂ ਪਤਾ ਕਿ ਮੇਰੀ ਆਵਾਜ਼ ਠੀਕ ਸੀ ਉਦੋਂ ਜਾਂ ਕੀ ਸੀ, ਹਨਾ, ਵਟਐਵਰ। ਉਦੋਂ ਚਲੋ ਸਕੂਲ ਦੇ ਵਿੱਚ ਗਾਉਣਾ, ਫਿਰ 15 ਅਗਸਤ, 26 ਜਨਵਰੀ, ਸਾਡੀ ਪਾਰਟੀਜ਼, ਫੇਅਰਵੈਲ ਪਾਰਟੀ ਹੈ ਨਾ, ਜੋ ਵੀ ਹੁੰਦਾ ਸੀ ਉਹਨਾਂ ਦੇ ਵਿੱਚ ਗਾਉਣਾ ਹੁੰਦਾ ਸੀ ਨਾ।
ਹੂੰ
ਉਸ ਤੋਂ ਬਾਅਦ ਫਿਰ 10th ਤੋਂ ਬਾਅਦ ਪਲੱਸ 2, ਪਲੱਸ 1, 2 ਦੇ ਵਿੱਚ ਵੀ ਇਹ ਦੌਰ ਚੱਲਦਾ ਰਿਹਾ ਨਾ, ਕਿਤੇ ਕਿਤੇ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਗਾਉਣਾ, ਹਨਾ। ਉੱਦਾਂ ਕੋਈ ਫੈਸਟੀਵਲ ਨਹੀਂ, ਕੋਈ ਕੁਛ ਨਹੀਂ, ਕੋਈ ਪਾਰਟੀਸਪੇਟ ਨਹੀਂ। Then ਜਦੋਂ ਮੈਂ BA ਦੇ ਵਿੱਚ ਆਇਆ ਤਾਂ ਉਦੋਂ ਵੀ ਮੈਨੂੰ ਕੋਈ ਖਿਆਲ ਨਹੀਂ ਸੀ ਕਿ ਮੈਂ BA with music ਹੀ ਕਰਨੀ ਹੈ। ਮੈਂ ਹੋਰ ਸਬਜੈਕਟ ਲਏ ਹੋਏ ਸੀ ਨਾ, ਤੇ ਜਦੋਂ ਮੈਂ ਹੋਰ ਸਬਜੈਕਟ ਲਏ ਹੋਏ, ਐਕਚੁਅਲੀ ਫਿਜ਼ੀਕਲ ਸੀ, ਪੰਜਾਬੀ ਲਿਟਰੇਚਰ ਸੀ, ਹੈ ਨਾ, ਔਰ ਹਿਸਟਰੀ ਸੀ।
ਅੱਛਾ, ਹੋਰ ਕਿਹੜੇ ਸਬਜੈਕਟ ਸੀ? ਅੱਛਾ ਅੱਛਾ,
ਤੇ ਇੱਕ ਸਬਜੈਕਟ ਸਾਡਾ ਪੰਜਾਬ ਮਿਊਜ਼ਿਕ ਵੋਕਲ ਦਾ ਆ। ਮੈਂ ਸਮਾਣਾ ਪਬਲਿਕ ਕਾਲਜ ਤੋਂ MA BA ਕੀਤੀ ਗ੍ਰੈਜੂਏਸ਼ਨ, ਤੇ ਮੈਨੂੰ ਲੱਗਿਆ ਕਿ ਵੀ ਯਾਰ ਇੱਕ ਸਬਜੈਕਟ ਮਿਊਜ਼ਿਕ ਦਾ ਵੀ ਹੈਗਾ ਆ, ਕਿ ਉਹਨਾਂ ਨਾ ਇਹਦੇ ਵਿੱਚ ਦੇਖਿਆ ਜਾਵੇ, ਨਾ।
ਓਕੇ। ਹੂੰ
ਤੇ ਸਬਜੈਕਟ ਮੈਂ ਲੈ ਚੁੱਕਾ ਸੀ, ਐਡਮਿਸ਼ਨ ਮੇਰੀ ਹੋ ਚੁੱਕੀ ਸੀ, ਬਟ ਮੈਂ ਜਦੋਂ ਫਿਜ਼ੀਕਲ ਐਜੂਕੇਸ਼ਨ, ਜਿਹੜੇ ਸਾਡੇ ਸਰ ਸਨ ਜਤਿੰਦਰ ਦੇਵ ਜੀ, ਬਹੁਤ ਸਟ੍ਰਿਕਟ ਸੀਗੇ ਨਾ, ਤੇ ਮੈਂ ਇੰਨਾ ਕੋਈ ਹੈ ਨਹੀਂ ਸੀ ਨਾ ਸਪੋਰਟਸ ਮੈਂ ਕੋਈ ਬਾਹਲੀ ਜ਼ਿਆਦਾ ਕੀਤੀ ਨਹੀਂ ਹੈਗੀ ਨਾ।
ਹੂੰ
ਤੇ ਮੈਨੂੰ ਲੱਗਿਆ ਕਿ ਯਾਰ ਮੈਂ ਫਿਜ਼ੀਕਲ ਨਹੀਂ ਕਰੂੰਗਾ, ਮੈਂ ਮਿਊਜ਼ਿਕ ਕਰੂੰਗਾ। ਮੈਂ ਉੱਥੇ ਗਿਆ ਮਿਊਜ਼ਿਕ ਰੂਮ ਦੇ ਵਿੱਚ ਤੇ ਸਰ ਬੈਠੇ ਸੀ। ਮੈਂ ਕਿਹਾ ਜੀ ਮੈਂ ਇਦਾਂ ਵੀ ਮਿਊਜ਼ਿਕ ਲੈਣਾ ਚਾਹੁੰਦਾ, ਮੈਨੂੰ ਪਤਾ ਨਹੀਂ ਹੈਗਾ ਜੀ ਕੀ ਹੁੰਦਾ ਹੈ ਟੈਕਨੀਕਲ ਜੋ ਵੀ ਹੈ, ਬਟ ਮੈਂ ਸਿੱਖਣਾ ਚਾਹੁੰਦਾ ਹਾਂ, ਤੁਸੀਂ ਮੇਰੀ ਆਵਾਜ਼ ਦੇਖ ਲਓ ਨਾ।
ਹੂੰ
ਮੈਂ ਉਹਨਾਂ ਨੂੰ ਗਾ ਕੇ ਸੁਣਾਇਆ, ਉਹਨਾਂ ਨੂੰ ਅੱਛਾ ਲੱਗਾ, ਉਹਨਾਂ ਨਾਲ ਦੀ ਮੇਰਾ ਫਾਰਮ ਭਰ ਕੇ ਸਾਰਾ ਕੁਝ ਕਰਤਾ, BA with music ਹੋ ਗਈ। ਫਿਰ ਤਾਂ ਫੈਸਟੀਵਲ ਦੇ ਵਿੱਚ ਜਾਂਦੇ ਰਹੇ ਜੀ। ਫਿਰ ਮੇਰਾ BA ਜਦੋਂ ਮੈਂ ਫਾਈਨਲ 'ਚ ਸੀ, ਉਦੋਂ ਮੇਰਾ ਫੋਕ ਦੇ ਵਿੱਚ ਫਸਟ ਪ੍ਰਾਈਜ਼ ਆਇਆ ਸੀ ਜੀ ਯੂਨੀਵਰਸਿਟੀ ਲੈਵਲ ਤੋਂ, ਬੋਲ ਮਿੱਟੀ ਦੇ ਬਾਵੇ ਆ, ਉਹ ਮੈਂ ਉੱਥੇ ਗਾਇਆ ਸੀ ਜੀ।
ਅੱਛਾ
ਉਸ ਤੋਂ ਬਾਅਦ ਫੈਸਟੀਵਲ ਚੱਲਦੇ ਰਹੇ, ਫਿਰ ਯੂਨੀਵਰਸਿਟੀ ਆ ਗਏ, ਫਿਰ ਯੂਨੀਵਰਸਿਟੀ ਫਿਰ ਤਾਂ MA music vocal ਦੀ ਕਰ ਲਈ ਜੀ। ਬਸ ਫਿਰ ਉਹ ਕੀੜਾ ਤਾਂ ਫਿਰ ਪਲਦਾ ਰਿਹਾ ਜੀ 2004 ਤੋਂ ਲੈ ਕੇ।
ਅੱਛਾ, ਮਤਲਬ ਫਿਜ਼ੀਕਲ ਐਜੂਕੇਸ਼ਨ ਤੋਂ ਡਰ ਕੇ ਮਿਊਜ਼ਿਕ 'ਚ ਆਏ ਸੀ, ਨਹੀਂ ਤਾਂ ਤੁਸੀਂ ਅੱਜ ਸਪੋਰਟਸ ਪਰਸਨ ਹੁੰਦੇ।
ਹਾਂਜੀ, ਮਿਊਜ਼ਿਕ ਚ ਆਏ ਜੀ। ਮੇਬੀ ਸ਼ਾਇਦ, ਹਾਂਜੀ, ਹੋ ਸਕਦਾ ਹੈ, ਬਟ ਮੈਨੂੰ ਡਰ ਲੱਗਦਾ ਸੀ, ਮੈਂ ਯਾਰ ਕਿਹੜਾ ਬੰਦਾ ਭੱਜੂਗਾ ਨਾ, ਕਿਹੜਾ ਫੁੱਟਬਾਲ ਖੇਡੂਗਾ, ਇਹ ਕੰਮ ਹੋਣਾ ਨਹੀਂ।
ਹੂੰ
ਮੈਂ ਕਿਹਾ ਆਹ ਠੀਕ ਹੈ ਗਾਉਣ ਵਾਲਾ।
ਗਾਉਣ ਵਾਲਾ ਠੀਕ ਹੈ। ਤੇ ਇਹ ਵੀ ਦੱਸੋ, because ਤੁਸੀਂ ਇੰਨਾ ਪੜ੍ਹਾਈ ਕੀਤੀ ਹੈ ਮਿਊਜ਼ਿਕ 'ਚ, ਹੈ ਨਾ, BA, MA, ਸੋ ਇਹਦਾ ਕੀ ਫਾਇਦਾ ਤੁਹਾਨੂੰ ਮਿਲ ਰਿਹਾ ਹੁਣ ਪ੍ਰੋਫੈਸ਼ਨਲ ਜਦ ਤੁਸੀਂ ਆ ਗਏ ਹੋ?
ਹਾਂਜੀ ਜੀ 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 ਹਾਂਜੀ। ਬਹੁਤ ਫਾਇਦਾ ਜੀ, ਬਹੁਤ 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 ਜ਼ਿਆਦਾ ਫਾਇਦਾ, ਕਿਉਂਕਿ ਦੇਖੋ ਜਦੋਂ ਆਪਾਂ ਕਿਸੇ ਚੀਜ਼ ਦੇ ਵਿੱਚ ਫਰੈਸ਼ਰ ਆਉਂਦੇ ਆ ਨਾ, ਤਾਂ ਆਪਾਂ ਨੂੰ ਕਈਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ ਹੂੰ ਹੂੰ
ਲੇਕਿਨ ਜਦੋਂ ਮੈਂ BA ਕੀਤੀ ਹੈ ਨਾ, ਤੇ ਰਿਆਜ਼ ਮੈਂ ਕਰਦਾ ਰਿਹਾ ਨਾ, ਉਹ 3 ਸਾਲ ਰਿਆਜ਼ ਕੀਤਾ, ਕਿਉਂਕਿ ਦੇਖੋ ਸਬਜੈਕਟ ਸੀ ਮੇਰਾ ਨਾ, ਸਾਨੂੰ ਰਾਗ ਹੁੰਦੇ ਸੀ ਵੀ 10-10 11-11 ਰਾਗ ਹਰੇਕ ਸਮੈਸਟਰ ਦੇ ਵਿੱਚ ਹੁੰਦੇ ਸੀ।
ਹੂੰ ਹੂੰ
ਉਹਨਾਂ ਨੂੰ ਕਰਨ ਦੇ ਲਈ ਫਿਰ ਸਾਨੂੰ ਰਿਆਜ਼ ਜ਼ਰੂਰੀ ਸੀ, ਕੰਪਲਸਰੀ ਸੀ ਨਾ, ਤਾਂ ਹੀ ਅਸੀਂ ਉਹ ਪਾਸ ਹੋ ਸਕਦੇ ਸੀ।
ਹੂੰ ਹੂੰ
ਤੇ BA ਦੇ ਵਿੱਚ ਦੇਖੋ 30 31 ਰਾਗ ਮੈਂ BA ਦੇ ਵਿੱਚ ਕਰ ਚੁੱਕਾ ਸੀ ਨਾ। ਉਸ ਤੋਂ ਬਾਅਦ ਫਿਰ MA ਦੇ ਵਿੱਚ, MA ਦੇ 4 ਸਮੈਸਟਰ ਹੁੰਦੇ ਆ ਨਾ, ਉਹਦੇ ਵਿੱਚ ਫਿਰ ਅਸੀਂ ਰਾਗ ਕੀਤੇ, ਠੁਮਰੀਆਂ ਕੀਤੀਆਂ, ਬਹੁਤ ਕੁਝ ਗਾਇਆ। ਤੇ ਉਹ ਜਿਹੜੀ ਕਹਿ ਲਈਏ ਕਿ ਉਹ ਜਿਹੜਾ ਰਿਆਜ਼ ਆ, ਜਿਹੜਾ ਉਹ ਬੇਸ ਆ, ਉਹ ਅੱਜ ਸਾਨੂੰ ਫਾਇਦਾ ਦਿੰਦਾ ਪਿਆ।
ਕਿਉਂਕਿ ਦੇਖੋ ਰਿਆਜ਼ ਦੇ ਨਾਲ ਹੀ ਹਰੇਕ ਚੀਜ਼ ਪੱਕਦੀ ਨਾ, ਗਲਾ ਜਿਹੜਾ ਰਿਆਜ਼ ਦੇ ਨਾਲ ਹੀ ਬਣਦਾ ਹੈ ਨਾ।
ਹਾਂ, because ਅੱਜ ਕੱਲ੍ਹ ਕੀ ਹੁੰਦਾ ਨਾ ਕਿ ਲੋਕੀ ਕਹਿੰਦੇ ਨੇ ਕਿ ਯਾਰ ਕੰਪਿਊਟਰਾਈਜ਼ ਸਿੰਗਰ ਬਣਨ ਲੱਗ ਗਏ, ਹੈ ਨਾ?
ਹਾਂਜੀ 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 ਹਾਂਜੀ
ਜੇ ਤੁਸੀਂ ਨਹੀਂ ਵੀ ਪੜ੍ਹਿਆ, ਨਹੀਂ ਵੀ ਸਿੱਖਿਆ, ਤਾਂ ਵੀ ਕੋਈ ਗੱਲ ਨਹੀਂ, ਕੰਪਿਊਟਰ ਤੇ ਸਾਰਾ ਕੁਝ ਹੋ ਜਾਂਦਾ।
ਜੀ ਹਾਂ ਹਾਂਜੀ ਹਾਂਜੀ
ਨਾਲੇ ਇੱਕ ਗੱਲ ਹੋਰ ਹੁੰਦੀ ਹੈ ਕਿ ਕੈਚੀ ਫਰੇਜ਼ ਲਓ, ਕੈਚੀ ਮਿਊਜ਼ਿਕ ਲਓ ਤੇ ਆਪਣਾ ਗਾਣਾ ਹਿੱਟ ਕਰਾਓ, ਹੈ ਨਾ?
ਜੀ ਜੀ ਹਾਂਜੀ ਹਾਂਜੀ ਹਾਂਜੀ
ਸੋ ਉਹ ਪੜ੍ਹਾਈ ਅੱਜ ਕੱਲ੍ਹ ਜ਼ਿਆਦਾਤਰ ਬਹੁਤੇ ਸਿੰਗਰਸ ਨੇ ਨਹੀਂ ਕੀਤੀ ਵੀ ਨਹੀਂ ਹੋਈ ਜਿਹੜੇ ਪੰਜਾਬ ਦੇ ਹਨ।
ਜੀ ਜੀ ਹਾਂਜੀ ਹਾਂਜੀ।
ਇਸ ਲਈ ਮੈਂ ਪੁੱਛ ਰਹੀ ਹਾਂ ਕਿ ਉਹ ਪ੍ਰੋਫੈਸ਼ਨਲੀ ਤੁਹਾਨੂੰ ਕਿੰਨੀ ਕੰਮ ਆ ਰਹੀ ਹੈ?
ਬਹੁਤ, ਮੈਂ ਤੁਹਾਨੂੰ ਇਹੀ ਦੱਸਣਾ ਕਿ ਬਹੁਤ ਜ਼ਿਆਦਾ ਕੰਮ ਆ ਰਹੀ, ਕਿਉਂਕਿ ਦੇਖੋ ਆਪਾਂ ਸਟੂਡੀਓ 'ਚ ਗਾ ਲਾਂਗੇ, ਹੈ ਨਾ।
ਤੁਹਾਨੂੰ ਇਹ ਜਿਹੇ ਕੰਪਲੀਮੈਂਟਸ ਮਿਲਦੇ ਨੇ ਕਿ ਯਾਰ ਤੁਸੀਂ ਬਹੁਤ ਸੁਰ ਚ ਗਾਉਂਦੇ ਹੋ ਜਾਂ ਇੱਦਾਂ ਦਾ?
ਹਾਂਜੀ ਹਾਂਜੀ, ਬਹੁਤ ਬਹੁਤ। ਇਹ ਮੀਨਸ ਸ਼ੁਰੂਆਤ ਤੋਂ ਮਿਲਦੇ ਆਏ ਨੇ, ਜਦੋਂ ਯੂਨੀਵਰਸਿਟੀ ਲੈਵਲ ਤੇ ਗਾਉਂਦੇ ਆਏ ਆ ਜਾਂ ਸਟੇਜਾਂ ਤੇ ਗਾਉਂਦੇ ਆ।
ਹੂੰ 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 ਹੂੰ
ਮੈਂ ਬੋਲੀਆਂ ਪਾਉਂਦਾ ਸੀ ਭੰਗੜੇ ਨਾਲ, ਫਿਰ ਝੂਮਰ ਦੇ ਨਾਲ ਬੋਲੀਆਂ ਪਾਈਆਂ, ਹੈ ਨਾ ਜੀ, ਮਲਵਈ ਗਿੱਧਾ ਕੀਤਾ ਆ, ਤਾਂ ਉਦੋਂ ਤੋਂ ਹੀ ਕੰਪਲੀਮੈਂਟਸ ਮਿਲਦੇ ਆਏ ਆ। ਤੇ ਦੇਖੋ ਸਟੂਡੀਓ 'ਚ ਬੰਦਾ ਗਾ ਲੂਗਾ ਨਾ, ਅੱਜ ਕੱਲ੍ਹ ਦੇਖੋ ਸੌਫਟਵੇਅਰ ਇੱਦਾਂ ਦੇ ਹੈਗੇ ਕਿ ਤੁਹਾਨੂੰ ਸੁਰ 'ਚ ਕਰ ਦਿੰਦੇ ਹੈ ਨਾ।
ਹੂੰ
ਤੁਸੀਂ ਜਿੰਨਾ ਮਰਜ਼ੀ ਬੇਸੁਰਾ ਗਾ ਕੇ ਆਓ, ਹੈ ਨਾ, ਬੋਂਗਾ ਗਾ ਕੇ ਆਓ, ਤੁਸੀਂ ਜਦੋਂ ਸੁਣਦੇ ਹੋ ਬਾਹਰ ਮਿਕਸ ਹੋ ਕੇ ਜਦੋਂ ਟਰੈਕ ਆਉਂਦਾ, ਤੁਸੀਂ 30,000 ਰੁਪਏ ਬੰਬੇ ਦੇ ਕੇ ਮਿਕਸ ਕਰਾਉਂਦੇ ਹੋ ਨਾ, ਤਾਂ ਤੁਸੀਂ ਤੁਹਾਡਾ ਜਿਹੜਾ ਸੁਰ ਠੀਕ ਹੁੰਦਾ ਨਾ।
ਹੂੰ ਠੀਕ ਰਹਿੰਦਾ।
ਬਟ ਜਦੋਂ ਤੁਹਾਡਾ ਗੀਤ ਹਿੱਟ ਹੋ ਗਿਆ ਨਾ, ਤੁਸੀਂ ਹਿੱਟ ਹੋ ਗਏ, ਬਟ ਤੁਸੀਂ ਕੱਲ੍ਹ ਨੂੰ ਸਟੇਜ ਤੇ ਜਾਣਾ, ਕੱਲ੍ਹ ਨੂੰ ਲਾਈਵ ਗਾਉਣਾ ਆ, ਤੁਸੀਂ ਉੱਥੇ ਜਾ ਕੇ ਤੁਹਾਡਾ ਗਾ ਹੀ ਨਹੀਂ ਹੋਣਾ, ਤਾਂ ਫਿਰ ਫਾਇਦਾ ਕੀ? ਫਿਰ ਬੇਇੱਜ਼ਤੀ ਹੁੰਦੀ ਹੈ ਨਾ।
ਹੂੰ ਹੂੰ
ਫਿਰ ਇੱਥੇ ਆਹ ਚੀਜ਼ ਕੰਮ ਆਉਂਦੀ ਹੈ। ਫਿਰ ਜਦੋਂ ਬੰਦਾ ਉੱਥੇ ਜਾ ਕੇ ਖੜਦਾ ਹੈ, ਸਟੇਜ 'ਤੇ ਜਾ ਕੇ ਉਹ ਗਾਉਂਦਾ ਹੈ, ਜਦੋਂ ਪਹਿਲਾ ਸੁਰ ਲਾਉਂਦਾ ਆ, ਤਾਂ ਫਿਰ ਪਤਾ ਲੱਗ ਜਾਂਦਾ ਕਿ ਇਹ ਬੰਦਾ ਸਿੱਖਿਆ ਹੋਇਆ ਹੈ ਨਾ।
ਹੂੰ ਸਿੱਖਿਆ ਹੋਇਆ।
ਆਹ ਫਾਇਦਾ ਹੁੰਦਾ ਜੀ ਇਹਦਾ।
ਸੋ ਪੜ੍ਹਾਈ ਵੀ ਜ਼ਰੂਰੀ ਹੈ ਮਿਊਜ਼ਿਕ 'ਚ,
ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ BA ਕਰੋ ਮਿਊਜ਼ਿਕ ਨਾਲ, MA ਕਰੋ, ਚਲੋ ਤੁਸੀਂ ਘੱਟੋ ਘੱਟ ਬਸ ਬਸ ਇੱਕ ਉਸਤਾਦ ਧਾਰ ਕੇ ਤੁਸੀਂ 6 ਮਹੀਨੇ, 1 ਸਾਲ, 1.5 ਸਾਲ, 2 ਸਾਲ ਤੁਸੀਂ ਰਿਆਜ਼ ਕਰਕੇ ਆਓ।
ਥੋੜ੍ਹੀ ਬਹੁਤੀ ਟ੍ਰੇਨਿੰਗ ਜ਼ਰੂਰੀ ਹੈ। ਹੂੰ
ਦੇਖੋ ਜਿਹੜੀ ਮਿਊਜ਼ਿਕ ਹੈ ਉਹ ਬੰਦਾ ਸਾਰੀ ਉਮਰ ਸਿੱਖਦਾ ਰਹੇ ਤਾਂ ਮੁੱਕਦਾ ਨਹੀਂ ਹੈਗਾ, ਹਨਾ।
ਹੂੰ ਹੂੰ
ਤੇ ਸਾਨੂੰ ਸਿੱਖਣਾ ਬਹੁਤ ਜ਼ਰੂਰੀ ਹੈ ਜੀ ਸਾਡੇ ਲਈ, ਖਾਸ ਕਰਕੇ ਜਿਹੜਾ ਇਸ ਨੂੰ ਐਜ਼ ਐਨ ਪ੍ਰੋਫੈਸ਼ਨਲ ਸਿੰਗਰ ਇਸ ਮਾਰਕੀਟ ਵਿੱਚ ਆਉਂਦਾ, ਸੋ ਉਹਦੇ ਲਈ ਬਹੁਤ ਜ਼ਰੂਰੀ ਹੈ ਜੀ ਰਿਆਜ਼ ਕਰਨਾ।
ਹੂੰ ਹੂੰ ਹੂੰ
ਮੈਂ ਹੁਣ ਵੀ ਰਿਆਜ਼ ਕਰਦਾ, ਮੈਂ ਨਹੀਂ ਕਹਿੰਦਾ ਮੈਂ ਬਹੁਤ ਜ਼ਿਆਦਾ ਕਰਦਾ, 20 ਮਿੰਟ, 25 ਮਿੰਟ, 30 ਮਿੰਟ, ਹਾਫ ਐਨ ਆਵਰ।
ਅੱਛਾ, ਰੋਜ਼ ਤੁਸੀਂ ਕਰਦੇ ਹੋ?
ਹਾਂਜੀ, ਇੰਨਾ ਕੁ ਤਾਂ ਫਿਰ ਲਾਉਣਾ ਪੈਂਦਾ ਨਾ ਜੀ।
ਪੱਕਾ ਕਹਿ ਰਹੇ ਹੋ? ਸੱਚੀ ਕਹਿ ਰਹੇ ਹੋ?
ਹਾਂਜੀ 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 ਹਾਂਜੀ। ਮੈਂ ਜ਼ਿਆਦਾ ਨਹੀਂ ਕਹਿੰਦਾ ਮੈਂ 2 ਘੰਟੇ ਰਿਆਜ਼ ਕਰਦਾ, 4 ਘੰਟੇ ਕਰਦਾ, ਸਿਰਫ 15 ਮਿੰਟ, 20 ਮਿੰਟ, 25 ਮਿੰਟ ਇੱਕ ਗਲੇ ਨੂੰ ਉਹ ਰਵਾਂ ਰੱਖਣ ਦੇ ਲਈ, ਹੈ ਨਾ, ਸਾਨੂੰ ਰਿਆਜ਼ ਕਰਨਾ ਜ਼ਰੂਰੀ ਹੈ ਜੀ।
ਹੂੰ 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 ਅੱਛਾ, ਰਿਆਜ਼ ਤਾਂ ਜ਼ਰੂਰੀ ਹੈ। ਇਹ ਦੱਸੋ ਕਿ ਮਤਲਬ ਕੈਚੀ ਫਰੇਜ਼ ਪਕੜਨਾ ਤੇ ਉੱਦਾਂ ਦੀਆਂ ਬੀਟਸ ਪਾਉਣਾ, ਉੱਦਾਂ ਦਾ ਕਨਸੈਪਟ, ਉਹ ਕਿੰਨਾ ਜ਼ਰੂਰੀ ਹੈ?
ਜੀ ਹਾਂਜੀ ਜੀ, ਉਹ ਬਹੁਤ ਜ਼ਰੂਰੀ ਹੈ। ਦੇਖੋ ਅੱਜ ਤੁਸੀਂ ਹਾਂਜੀ ਹਾਂਜੀ
ਸਪੈਸ਼ਲੀ ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲ ਰਿਹਾ ਉਸ ਹਿਸਾਬ ਨਾਲ, ਸਪੈਸ਼ਲੀ ਇੱਕ ਨਵੇਂ ਸਿੰਗਰ ਲਈ, because ਉਹਨੇ ਆਪਣੇ ਪਹਿਲੇ ਜਾਂ ਇੱਕ ਦੋ ਗਾਣਿਆਂ ਨਾਲ ਆਪਣੀ ਪਛਾਣ ਬਣਾਉਣੀ ਹੈ, ਹੈ ਨਾ?
ਬਣਾਉਣੀ ਹੁੰਦੀ ਹੈ, ਸਹੀ ਗੱਲ ਹੈ ਜੀ।
So he has to stand out. ਹਾਂ, ਸੋ ਤੁਹਾਡੇ ਲਈ ਉਹ ਐਕਸਪੀਰੀਅੰਸ ਕਿੱਦਾਂ ਰਿਹਾ? Because ਜਦੋਂ ਤੁਸੀਂ ਆਪਣਾ ਪਹਿਲਾ ਗਾਣਾ ਚੁਣਿਆ ਟਰਾਈਆਂ, ਜਾਂ ਹੁਣ jatt mehakma, ਕਾਫੀ ਕੈਚੀ ਲਿਰਿਕਸ ਨੇ ਜਿੱਦਾਂ ਦੇ ਮਤਲਬ ਇੰਸਟੈਂਟਲੀ ਯੰਗਸਟਰਸ ਨੂੰ ਅਪੀਲ ਕਰਨਗੇ, ਹੈ ਨਾ?
ਜੀ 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 ਕਰਦੇ ਆ ਜੀ
ਸੋ ਪਰ ਜਿਵੇਂ ਤੁਸੀਂ ਆਪਣਾ ਬੈਕਗ੍ਰਾਉਂਡ ਦੱਸਿਆ ਕਿ ਮੈਂ ਬਹੁਤ ਪੜ੍ਹਾਈ ਕੀਤੀ ਹੋਈ ਹੈ, ਮੈਨੂੰ ਇੰਝ ਲੱਗਦਾ ਕਿ ਕਿਤੇ ਨਾ ਕਿਤੇ ਤੁਹਾਡੀ ਸੋਚ 'ਚ ਕੰਟਰਾਸਟ ਆਇਆ ਹੋਵੇਗਾ ਕਿ ਤੁਸੀਂ ਕੁਝ ਹੋਰ ਕਰਨਾ ਚਾਹੁੰਦੇ ਹੋਗੇ ਪਰ ਤੁਹਾਨੂੰ ਕਰਨਾ ਕੁਝ ਹੋਰ ਪਿਆ।
ਜੀ ਜੀ।
ਇੱਦਾਂ ਦਾ ਹੋਇਆ ਸੀ ਕੁਝ?
ਨਹੀਂ ਦੇਖੋ, ਤੁਸੀਂ ਇਸ ਦੇ ਵਿੱਚ ਵੀ ਕੁਛ ਨਾ ਕੁਛ ਉਸ ਤਰੀਕੇ ਨਾਲ ਕਰ ਸਕਦੇ ਹੋ ਨਾ। ਜੇ ਮੰਨ ਲਓ ਤੁਸੀਂ ਕੈਚੀ ਤੁਹਾਡੇ ਕੋਲ ਲਿਰਿਕਸ ਹੈਗੇ ਆ, ਤੁਸੀਂ ਉਹਨੂੰ ਆਪਣੇ ਤਰੀਕੇ ਨਾਲ ਕੰਪੋਜ਼ ਕਰ ਸਕਦੇ ਹੋ, ਤੁਸੀਂ ਉਹਨੂੰ ਆਪਣੇ ਤਰੀਕੇ ਨਾਲ ਗਾ ਸਕਦੇ ਹੋ, ਨਿਭਾ ਸਕਦੇ ਹੋ ਨਾ।
ਅੱਛਾ। ਹੂੰ ਹੂੰ ਓਕੇ। ਹੂੰ ਹੂੰ
ਇਹ ਗੱਲਾਂ ਜ਼ਰੂਰੀ ਨੇ ਕਿ ਤੁਹਾਡੇ ਜਿਹੜੇ ਲਿਰਿਕਸ ਆ ਉਹ ਕੈਚੀ ਹੋਣੇ ਚਾਹੀਦੇ ਆ, ਕਿਉਂਕਿ ਦੇਖੋ ਜੇ ਤੁਸੀਂ ਡਿਫਰੈਂਟ ਕਰੋਗੇ, ਵੱਖਰਾ ਕਰੋਗੇ, ਤਾਂ ਹੀ ਤੁਹਾਡੀ ਪਛਾਣ ਹੋਣੀ ਹੈ ਨਾ।
ਹੂੰ
ਤੇ I think ਰੋਜ਼ 10-12 ਗਾਣੇ ਰਿਲੀਜ਼ ਹੁੰਦੇ ਆ ਨਾ, 10-12 ਗਾਣੇ, ਜਿਹੜਾ ਕੋਈ ਗਾਣਾ ਚੰਗਾ ਹੁੰਦਾ ਲੋਕੀ ਉਹਨੂੰ ਹੀ ਸੁਣਦੇ ਆ ਨਾ।
ਹੂੰ ਹੂੰ
ਤੇ ਜੇ ਕੋਈ ਕੈਚੀ ਹੋਊਗਾ, ਥੋੜਾ ਯੂਨੀਕ ਹੋਊਗਾ, ਡਿਫਰੈਂਟ ਹੋਊਗਾ, ਵੱਖਰਾ ਹੋਊਗਾ, ਤਾਂ ਉਹੀ ਹਿੱਟ ਹੋਣਾ ਆ। ਉਹਦੇ ਲਈ ਫਿਰ ਇਹ ਹੈ ਕਿ ਥੋੜਾ ਜਿਹਾ ਦਿਮਾਗ ਵੀ ਚਾਹੀਦਾ ਹੈ ਕ੍ਰੀਏਟਿਵ, ਹੈ ਨਾ, ਤੇ ਤੁਹਾਡੀ ਇੱਕ ਟੀਮ ਹੋਣੀ ਚਾਹੀਦੀ ਪ੍ਰੋਪਰ, ਜਿਹੜਾ ਤੁਹਾਨੂੰ ਦੇਖ ਸਕੇ ਯਾਰ ਆਹ ਗਾਣਾ ਵਧੀਆ, ਆਪਾਂ ਇਹਨੂੰ ਚੂਜ਼ ਕਰਦੇ ਹਾਂ, ਯਾਰ ਇਹ ਨਹੀਂ ਵਧੀਆ ਹੈਗੀ, ਇਹਦੀ ਬੀਟ ਨਹੀਂ ਅੱਛੀ ਹੈਗੀ ਨਾ, ਇਹਦਾ ਦੁਬਾਰਾ ਮਿਊਜ਼ਿਕ ਕਰੋ, ਦੁਬਾਰਾ ਕੰਪੋਜ਼ ਕਰੋ, ਸਕੇਲ ਅਪ ਕਰੋ, ਡਾਊਨ ਕਰੋ ਨਾ, ਬਹੁਤ ਕੁਝ ਦੇਖਣਾ ਪੈਂਦਾ ਜੀ।
ਹੂੰ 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 ਹੂੰ
ਸੋ ਕਰਨਾ ਤਾਂ ਸਾਰਾ ਕੁਝ ਫਿਰ ਪੈਂਦੀ ਹੈ ਜੀ, ਕਿਉਂਕਿ ਜੇ ਯੂਨੀਕ ਚੀਜ਼ ਕਰਨੀ ਹੈ, ਹਿੱਟ ਹੋਣਾ ਤਾਂ ਜ਼ਰੂਰੀ ਹੈ ਜੀ।
ਹੂੰ ਹਿੱਟ ਹੋਣਾ ਜ਼ਰੂਰੀ। ਆਲਸੋ ਇੱਕ ਜਿਹੜਾ ਕ੍ਰਿਟਿਸਿਜ਼ਮ ਬੜਾ ਫੇਸ ਕਰਨਾ ਪੈਂਦਾ ਸਿੰਗਰਸ ਨੂੰ ਜੱਟ ਵਰਡ ਨੂੰ ਲੈ ਕੇ, ਹੈ ਨਾ, ਕਿ ਜੱਟਵਾਦ ਬੜਾ ਉਹ ਕਰਦੇ ਨੇ, ਪੰਜਾਬ 'ਚ ਸਿਰਫ ਜੱਟ ਹੀ ਰਹਿ ਗਏ, ਕਿ ਹਰ ਗਾਣਾ ਜੱਟ ਤੇ।
ਜੱਟ ਵਰਡ, ਹਾਂਜੀ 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 ਜੀ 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 ਹਾਂਜੀ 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 ਜੀ।
ਇਸ ਦੇ ਬਾਰੇ ਤੁਹਾਡੀ ਕੀ ਸੋਚ ਹੈ?
ਦੇਖੋ ਜੀ, ਮੈਂ ਮੰਨਦਾ ਕਿ ਹਰੇਕ ਗਾਣਾ ਜੱਟਾਂ ਤੇ ਆਉਂਦਾ ਹੈ ਨਾ, 80% 85% ਹੈ ਨਾ ਜੱਟਵਾਦ ਤੇ ਜ਼ਿਆਦਾ ਗਾਣੇ ਆਉਂਦੇ ਆ।
ਹੂੰ ਹੂੰ ਯਾ ਹੂੰ
ਬਟ ਇਹਨੂੰ ਜੇ ਆਪਾਂ ਐਜ਼ ਐਨ ਐਂਟਰਟੇਨਮੈਂਟ ਲੈ ਕੇ ਚੱਲਦੇ ਆ ਨਾ, ਦੇਖੋ ਕਮਿਊਨਿਟੀ ਤਾਂ ਜੱਟਾਂ ਦੀ ਹੈਗੀ ਆ ਪੰਜਾਬ ਦੇ ਵਿੱਚ ਜ਼ਿਆਦਾ ਨਾ, ਆਪਾਂ ਇਹਨੂੰ ਮੰਨਦੇ ਆ, ਤੇ ਤੁਸੀਂ ਇਹਨੂੰ ਇੱਕ ਮਨੋਰੰਜਨ ਦਾ ਸਾਧਨ ਲੈ ਕੇ ਚੱਲੋ ਨਾ, ਆਪਾਂ ਐਵੇਂ ਉਹਨੂੰ ਇਹਦੇ ਵਿੱਚ ਇੱਧਰੋਂ ਗੱਲਾਂ ਪਾਤੀਆਂ, ਜੋ ਚੀਜ਼ ਹੈ ਉਹ ਦਿਖਾਉਣੀ ਚਾਹੀਦੀ ਹੈ।
ਹੂੰ ਹੂੰ ਹੂੰ
ਮੀਨਜ਼ ਜਿਵੇਂ ਹੁਣ ਕੁਝ ਗਾਣੇ ਆਉਂਦੇ ਆ, ਉਹਦੇ ਵਿੱਚ ਜੱਟਾਂ ਦੇ ਸੁਸਾਈਡ ਬਾਰੇ ਵੀ ਗੱਲ ਕੀਤੀ ਹੋਈ ਹੁੰਦੀ ਹੈ ਨਾ, ਜੱਟਾਂ ਦੀ ਜੋ ਦੇਖੋ ਹੁਣ ਕਈ ਲੋਕ ਕੁਝ ਰਿਐਲਿਟੀ ਵੀ ਹੁੰਦੀ ਹੈ, ਕੁਝ ਦੇਖੋ ਇਦਾਂ ਹੁਣ ਜੱਟਾਂ ਕਈਆਂ ਦੇ ਪਾਸੇ ਵੀ ਟੌਰ ਵੀ ਚੰਗੀ ਹੈਗੀ ਨਾ, ਜਿਹਨਾਂ ਕੋਲ ਜ਼ਮੀਨਾਂ ਜ਼ਿਆਦਾ ਚੰਗੀਆਂ ਹੈਗੀਆਂ ਉਹਨਾਂ ਦੀ ਟੌਰ ਵੀ ਚੰਗੀ ਹੈਗੀ ਨਾ।
ਕੁਝ ਰਿਐਲਿਟੀ ਵੀ ਹੁੰਦੀ ਹੈ। ਹੂੰ
ਸੋ ਇਹ ਮਨੋਰੰਜਨ ਦਾ ਸਾਧਨ ਮੇਰੇ ਹਿਸਾਬ ਨਾਲ ਤਾਂ ਹੋਣਾ ਚਾਹੀਦਾ, ਇਹਨੂੰ ਕੋਈ ਕੰਟਰੋਵਰਸੀ ਹੋਣਾ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ ਤਾਂ।
ਮਤਲਬ ਸਹੀ ਹੈ, ਕੋਈ ਗੱਲ ਨਹੀਂ, ਚੱਲਦਾ।
ਹਾਂ, ਚੱਲਦਾ ਇੰਨਾ ਕੁ ਚਲਾ ਲੈਣਾ ਚਾਹੀਦਾ ਬੰਦੇ ਨੂੰ।
Because ਕਹਿੰਦੇ ਨੇ ਵੈਟਰਨ ਸਿੰਗਰਸ ਜਿਹੜੇ ਨੇ, ਉਹ ਕਹਿੰਦੇ ਨੇ ਕਿ ਸਾਡਾ ਕਲਚਰ ਖਰਾਬ ਕਰ ਰਹੇ ਨੇ। ਦੂਜੇ ਲੋਕੀ ਕਹਿੰਦੇ ਨੇ, ਜਿਵੇਂ ਤੁਹਾਡੇ Song 'ਚ ਵੀ ਤੁਸੀਂ ਵਾਇਲੈਂਸ ਤਾਂ ਨਹੀਂ ਕੀਤਾ ਕੋਈ, ਬਟ ਹਾਂ ਤੁਸੀਂ ਥੋੜਾ ਜਿਹਾ ਸ਼ੋਅ ਆਫ ਕੀਤਾ ਕਿ ਹਾਂ ਅਸੀਂ ਬੋਰਡ ਉਹ ਕਾਰ ਦੇ ਪਲੇਟ ਪਿੱਛੇ ਅਸੀਂ ਗੋਲੀਆਂ ਚਲਾ ਸਕਦੇ ਹਾਂ।
ਹਾਂਜੀ ਜੀ ਹਾਂਜੀ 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 ਜੀ ਜੀ ਹਾਂਜੀ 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 ਹਾਂਜੀ।
ਸੋ ਕਹਿੰਦੇ ਇੱਦਾਂ ਤਾਂ ਹੁੰਦਾ ਨਹੀਂ ਤੇ ਸਾਡੇ ਗਾਣਿਆਂ 'ਚ ਵਿਖਾਉਂਦੇ ਹਾਂ ਤੇ ਸਾਨੂੰ ਲੋਕੀ ਕਹਿੰਦੇ ਕਿ ਯਾਰ ਇੱਦਾਂ ਦਾ ਹੈ ਪੰਜਾਬ।
ਹੂੰ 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 ਨਹੀਂ ਨਹੀਂ, ਇੱਦਾਂ ਦਾ ਪੰਜਾਬ ਨਹੀਂ ਹੈਗਾ ਜੀ, ਪੰਜਾਬ ਬਹੁਤ ਵਧੀਆ ਆ।
ਹੂੰ
ਤੇ ਮੀਨਸ ਕਿਤੇ ਨਾ ਕਿਤੇ ਹੋ ਵੀ ਜਾਂਦਾ ਇਦਾਂ। ਦੇਖੋ ਆਹ ਜੇ ਪਿੱਛੇ ਹੀ ਹੈ ਨਾ ਜਿਹੜੀਆਂ ਬੋਲੀਆਂ ਲੱਗਦੀਆਂ ਨੰਬਰਾਂ ਦੀਆਂ, 10 ਲੱਖ 'ਚ ਕੋਈ ਨੰਬਰ ਵਿਕਦਾ, ਕੋਈ 15 ਲੱਖ 'ਚ, ਇੱਦਾਂ ਦੇ ਵੀ ਹੁੰਦੇ ਆ ਪੰਜਾਬ 'ਚ ਕਾਰਨਾਮੇ, ਹੈ ਨਾ।
ਹੂੰ ਹੂੰ
ਸੋ ਉਹਨਾਂ ਨੂੰ ਵੇਖ ਕੇ ਕਿਤੇ ਨਾ ਕਿਤੇ ਥੋੜਾ ਬਹੁਤ ਬੰਦਾ ਦੇਖ ਲੈਂਦਾ ਆ। ਬਟ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਗੀਤ ਨੂੰ ਦੇਖ ਕੇ ਉਹਨੂੰ ਉੱਥੋਂ ਸਿੱਖੋ ਕੁਛ ਨਾ, ਉਹ 'ਚੋਂ ਸਿੱਖਣ ਨੂੰ ਕੁਛ ਨਹੀਂ ਹੁੰਦਾ ਗੀਤ, ਕਿਉਂਕਿ ਦੇਖੋ ਇੱਕ ਮਨੋਰੰਜਨ ਦਾ ਸਾਧਨ ਹੈ ਆ, ਤੁਹਾਨੂੰ 3 ਮਿੰਟ ਲਈ ਤੁਹਾਨੂੰ ਇੱਕ ਸਵਾਦ ਦਿੰਦਾ ਹੈ ਨਾ, ਇੱਕ ਚੀਜ਼ ਤੁਸੀਂ ਸੁਣਦੇ ਹੋ ਤੁਹਾਨੂੰ ਵਧੀਆ ਲੱਗਦਾ ਹੈ, ਬਸ ਉਹਨੂੰ ਵਧੀਆ ਉਹਨੂੰ ਉਹਦੇ ਲਈ ਰੱਖੋ, ਬਸ ਐਂਟਰਟੇਨਮੈਂਟ, ਬਸ ਬਸ ਬਸ
ਐਂਟਰਟੇਨਮੈਂਟ ਪਰਪਸ ਲਈ ਰਹੋ।
ਅੱਖਾਂ ਦੀਆਂ ਕਿੱਥੇ ਜੱਟ ਸਹਿਣ ਘੂਰੀਆਂ, ਜਿੱਦੀਆਂ ਮੰਡੀਰ ਪਾ ਕੇ ਛੱਡੇ ਪੂਰੀਆਂ, ਰੱਖਦਾ ਪ੍ਰੀਤ ਰੱਬ ਉੱਤੇ ਡੋਰੀਆਂ, ਹੋ ਕਰੀ ਜਾਵੇ ਸੰਧੂ ਹੁਣ jatt mehakma.
ਸੋ ਹੁਣ ਜਿਹੜੀ ਤੁਹਾਡੀ ਨੈਕਸਟ ਐਲਬਮ ਆ ਰਹੀ ਹੈ, ਉਹ ਕਿਸ ਬਾਰੇ, ਉਹਦਾ ਕੀ ਫਲੇਵਰ ਹੋਏਗਾ ਤੇ ਕਿਸ ਤਰ੍ਹਾਂ ਦੇ ਗਾਣੇ ਉਸ ਐਲਬਮ 'ਚ ਹੋਣਗੇ?
ਜੀ। ਉਹਦੇ 'ਚ ਹਰੇਕ ਤਰ੍ਹਾਂ ਦਾ ਫਲੇਵਰ ਹੈ ਜੀ।
ਹੂੰ
ਉਹਦੇ 'ਚ ਫੋਕ ਵੀ ਹੈਗਾ ਆ, ਠੀਕ ਹੈ ਜੀ।
ਓਕੇ,
ਉਹਦੇ 'ਚ ਆਪਾਂ ਕਹਿ ਲਈਏ ਕਿ ਥੋੜ੍ਹਾ ਜਿਹਾ ਸੈਡ ਮੂਡ ਦਾ ਗਾਣਾ ਵੀ ਹੈਗਾ, ਸੈਡ ਮੂਡ ਪ੍ਰੋਪਰ ਨਹੀਂ, ਇੱਕ ਜਿਵੇਂ ਹੁੰਦਾ ਨਾ ਕਿ ਕਿਸੇ ਮੁੰਡੇ ਨੂੰ ਕੁੜੀ ਛੱਡ ਗਈ ਨਾ, ਉਸ ਲੈਵਲ ਦਾ ਗਾਣਾ ਵੀ ਹੈਗਾ।
ਅੱਛਾ, ਰੋਮਾਂਟਿਕ ਸੈਡ।
ਬਾਕੀ ਹਾਂ, ਬਾਕੀ ਪਿਆਰ ਦੀ ਗੱਲ ਵੀ ਹੈਗੀ ਹੈ ਨਾ, ਤੇ ਬਾਕੀ ਜੱਟਾਂ ਦੀ ਗੱਲ ਤਾਂ ਹੋਣੀ ਹੀ ਹੋਣੀ ਹੈ ਨਾ, ਤੇ ਇਦਾਂ ਦੇ ਗਾਣੇ ਹੈਗੇ ਜੀ, ਕਾਫੀ ਅੱਛਾ ਫਲੇਵਰ ਤਿਆਰ ਹੋ ਰਿਹਾ ਸਾਰਾ।
ਸੋ ਜੇ ਤੁਹਾਡੀ ਪਰਸਨਲ ਗੱਲ ਕਰੀਏ, ਤੁਹਾਨੂੰ ਕਿਸ ਤਰ੍ਹਾਂ ਦਾ ਜੌਨਰ ਗਾਣਾ ਪਸੰਦ ਹੈ? ਲੋਕਾਂ ਦੀ ਗੱਲ ਚਲੋ ਛੱਡ ਦਿਓ, ਠੀਕ ਹੈ, ਆਡੀਅੰਸ ਲਈ ਕਰਨਾ ਪੈਂਦਾ ਸਾਨੂੰ, ਬਟ ਤੁਹਾਡਾ ਫੇਵਰੇਟ ਪਰਸਨਲ ਜੌਨਰ ਕਿਹੜਾ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿੱਦਾਂ ਦੇ ਗਾਣੇ ਗਾਣਾ ਪਸੰਦ ਕਰਦੇ ਹੋ?
ਐਕਚੁਅਲੀ ਮੇਰਾ ਜੇ ਤਾਂ ਆਪਾਂ ਦੇਖੀਏ ਲੋਕਾਂ ਦੀ ਹੈ ਨਾ ਫਿਰ
because ਤੁਹਾਨੂੰ I think ਮੈਂ ਕੁਝ ਕਮੈਂਟਸ ਪੜ੍ਹੇ ਸੀ ਕਿ ਤੁਹਾਡੀ ਆਵਾਜ਼ ਬਹੁਤ ਸਵੀਟ ਹੈ, ਤੁਸੀਂ ਸੌਫਟ, ਤੁਹਾਡੀ ਬਹੁਤ ਸੌਫਟ, ਇੱਦਾਂ ਦੇ ਕੰਪਲੀਮੈਂਟਸ ਤੁਹਾਨੂੰ ਮਿਲੇ ਹੋਏ ਸੀ।
ਜੀ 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 ਹਾਂਜੀ ਹਾਂਜੀ ਹਾਂ, ਐਕਚੁਅਲੀ ਮੇਰਾ ਜ਼ੋਨਰ ਜਿਹੜਾ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਸਵੀਟ ਜਿਹਾ ਹੈ ਨਾ, ਰੋਮਾਂਟਿਕ ਜਿਹਾ ਹੈ ਨਾ, ਸੈਮੀ ਰੋਮਾਂਟਿਕ, ਸੈਮੀ ਸੈਡ ਜੇ, ਇਦਾਂ ਦੇ ਮੈਨੂੰ ਗਾਣੇ ਅੱਛੇ ਲੱਗਦੇ ਆ।
ਰੋਮਾਂਟਿਕ ਜਿਹਾ। ਹੂੰ ਹੂੰ ਹੂੰ
ਬਟ ਮੈਂ ਹਜੇ ਕੀਤਾ ਨਹੀਂ ਇਦਾਂ ਦਾ ਗਾਣਾ ਕੋਈ, ਬਟ ਮੈਂ ਕਰੂੰਗਾ ਥੋੜ੍ਹਾ ਜਿਹਾ ਜੇ ਹੋਰ ਅੱਗੇ ਜਾ ਕੇ ਫਿਰ ਇਸ ਤੋਂ ਇਦਾਂ ਦੇ ਗਾਣੇ ਕਰੂੰਗਾ। ਹਜੇ ਤਾਂ ਫਿਰ ਉਹੀ ਹੈ, ਥੋੜ੍ਹਾ ਜਿਹਾ ਚੱਕਵਾਂ ਜਿਹਾ ਮਟੀਰੀਅਲ ਕਰਨਾ ਪੈਂਦਾ, ਤੁਹਾਨੂੰ ਪਤਾ ਫਿਰ ਗੱਲ ਇਹ।
ਹੂੰ ਤਾਂ ਫਿਰ ਕਿੱਥੇ ਤੱਕ ਦੇਖਦੇ ਹੋ, ਮਤਲਬ ਏਮ ਕੀ ਹੈ ਹੁਣ ਤੁਹਾਡਾ ਅੱਗੇ, ਅਗਲੇ 5 ਸਾਲਾਂ 'ਚ ਆਪਣੇ ਆਪ ਨੂੰ ਕਿੱਥੇ ਵੇਖਦੇ ਹੋ ਤੇ ਕਿਵੇਂ ਉਹ ਜਰਨੀ ਤੇ ਤੁਸੀਂ ਪਲੈਨਿੰਗ ਕੀਤੀ ਹੈ ਤੁਰਨ ਦੀ?
ਹਾਂਜੀ, ਦੇਖੋ ਜੀ, ਪਲੈਨਿੰਗ ਹੌਲੀ ਹੌਲੀ ਕਰਦੇ ਜਾ ਰਹੇ ਹਾਂ ਨਾ।
ਹੂੰ
ਹੁਣ ਐਲਬਮ ਦਾ ਕੰਮ ਚੱਲਦਾ ਪਿਆ। ਐਲਬਮ ਮਹਾਰਾਜ ਨੇ ਸੁੱਖ ਰੱਖੀ ਤਾਂ ਵਧੀਆ ਕੰਮ ਕੀਤਾ ਜੀ, ਵਧੀਆ ਗਾਣੇ ਹੈਗੇ, ਲਿਰਿਕਸ ਅੱਛੇ ਆ, ਮਿਊਜ਼ਿਕ ਅੱਛਾ ਬਣਿਆ ਹੋਇਆ ਹੈ ਨਾ, ਤੇ ਵੀਡੀਓਜ਼ ਵੀ ਦੋ ਅਸੀਂ ਸ਼ੂਟ ਕਰਨੀਆਂ ਹੈਗੀਆਂ। ਸੋ ਫਿਲਹਾਲ ਤਾਂ ਐਲਬਮ ਤੇ ਫੋਕਸ ਹੈਗਾ ਪੂਰਾ, ਹੈ ਨਾ। ਉਸ ਤੋਂ ਬਾਅਦ ਮਿਹਨਤ, ਦੇਖੋ ਜੀ, ਮਿਹਨਤ ਕਰਦੇ ਪਏ ਹਾਂ, ਮਿਹਨਤ ਤੋਂ ਉਸ ਤੋਂ ਬਾਅਦ ਫਲ ਬਾਬੇ ਨਾਨਕ ਨੇ ਲਾਉਣਾ ਹੈ, ਉਹ ਮੈਨੂੰ ਲੱਗਦਾ ਹੈ ਕਿ ਜ਼ਰੂਰ ਲਾਊਗਾ ਜੀ।
ਹੂੰ ਜ਼ਰੂਰ ਲਾਊਗਾ।
ਜੀ
ਸੋ ਇੱਕ ਗਾਣਾ ਜਿਹੜਾ ਤੁਹਾਡਾ ਹੋ ਜਾਏ ਫਿਰ Jatt Mehkma, before we close the interview.
ਹਾਂਜੀ ਹਾਂਜੀ, ਜ਼ਰੂਰ ਜੀ ਜੀ ਜੀ। ਅੱਛਾ, jatt mehakma ਦੇ ਬਾਰੇ ਮੈਂ ਗੱਲ ਦੱਸਣਾ ਚਾਹੁੰਦਾ ਕਿ ਜਿਹੜੀ ਤੁਸੀਂ ਮੀਨਸ ਆਡੀਅੰਸ ਸਾਰਿਆਂ ਨੇ ਸੁਣਿਆ ਹੈ, jatt mehakma ਦੀ ਜਿਹੜੀ ਸਟਾਰਟਿੰਗ ਹੁੰਦੀ ਹੈ ਉਹ ਕਿਸੇ ਹੋਰ ਵਰਡ ਤੋਂ ਹੁੰਦੀ ਹੈ ਨਾ। ਪਹਿਲਾਂ ਦੋ ਲਾਈਨਾਂ ਹੋਰ ਸਨ ਐਕਸਟਰਾ, ਅਸੀਂ ਉਹ ਕੱਟਤੀਆਂ ਸਨ, ਬਟ ਅਸੀਂ ਉਹ ਗੀਤ ਦੇ ਵਿੱਚ ਪਾਈਆਂ ਨਹੀਂ ਹੈਗੀਆਂ।
ਅੱਛਾ,
ਮੈਂ ਉਸ ਲਾਈਨਾਂ ਦੇ ਨਾਲ, ਹਾਂਜੀ।
ਹਾਂ, ਉਹ ਸੁਣਾ ਦਿਓ ਬਿਲਕੁਲ। ਹੂੰ।
ਹੋਏ ਉਂਝ ਬੜੀ ਫਿਰਦੀ ਮੰਡੀਰ ਮੱਛਰੀ, ਕੁੜਤੇ ਪਜਾਮੇ ਦੀ ਤਾਂ ਟੌਰ ਵੱਖਰੀ, ਓਏ ਅੱਖਾਂ ਤੇ ਪਰਾਡਾ ਜਦੋਂ ਲਾ ਲੈਨੇ ਆ, ਕੁੜੀਆਂ ਨੂੰ ਚੱਕਰਾਂ 'ਚ ਪਾ ਲੈਨੇ ਆ। ਓ ਕਰੀਦੀ ਨੀ ਹਵਾ ਸਰਦਾਰੀ ਕਰੀਦੀ, ਮੈਂ ਕਿਹਾ ਫੁਕਰਿਆਂ ਨਾਲੋਂ ਰਹੇ ਵੱਖ ਮਹਿਕਮਾ। ਹੋ ਕੁੰਡੀ ਮੁੱਛ ਰੱਖਦੇ ਆ ਖੜੀ ਕਰਕੇ, ਮੈਂ ਕਿਹਾ ਪੂਰਾ ਏ ਸ਼ੌਕੀਨ ਸਾਡਾ jatt mehakma। ਕੁੰਡੀ ਮੁੱਛ ਰੱਖਦੇ ਆ ਖੜੀ ਕਰਕੇ, ਮੈਂ ਕਿਹਾ ਪੂਰਾ ਏ ਸ਼ੌਕੀਨ ਸਾਡਾ jatt mehakma।